ਹੜ੍ਹਾਂ ਦੀ ਕੁਦਰਤੀ ਕਰੋਪੀ ਤੋਂ ਬਾਅਦ ਹੁਣ ਸੂਰ ਪਾਲਕਾਂ ਤੇ ਵੀ ਕੁਦਰਤ ਦੀ ਕਰੋਪੀ ਆ ਗਈ ਹੈ, ਜਿਸ ਦੇ ਚਲਦਿਆਂ ਸੂਰ ਪਾਲਕਾਂ ਦੇ ਫਾਰਮ ਦੇ ਕੁਝ ਸੂਰਾਂ ਵਿੱਚ ਅਮਰੀਕਨ ਸਵਾਈਨ ਫੀਵਰ ਨਾਮ ਦੀ ਬਿਮਾਰੀ ਨੇ ਹਮਲਾ ਕਰ ਦਿੱਤਾ ਹੈ। ਸੂਰ ਪਾਲਕ ਦਾ ਕਹਿਣਾ ਹੈ ਕਿ ਉਸਨੇ ਲਗਭਗ 23 ਲੱਖ ਰੁਪਏ ਲਾ ਕੇ ਇਹ ਸੂਰ ਫਾਰਮ ਤਿਆਰ ਕੀਤਾ ਸੀ। ਉਸਨੇ ਦੱਸਿਆ ਕਿ ਉਸਦੇ ਸੂਰਾਂ ਨੂੰ ਪਹਿਲਾਂ ਬਿਮਾਰੀ 25 ਤਰੀਕ ਨੂੰ ਲੱਗੀ ਸੀ, ਜਿਸ ਦਾ ਉਹਨਾਂ ਨੇ ਤੁਰੰਤ ਸਰਕਾਰੀ ਹਸਪਤਾਲਾਂ ਵਿੱਚ ਗੱਲਬਾਤ ਕੀਤੀ, ਪਰ ਹੌਲੀ-ਹੌਲੀ ਕਰਦਿਆਂ ਉਸਦੇ 200 ਤੋਂ ਵੱਧ ਸੂਰ ਮਰ ਗਏ ਅਤੇ ਹੁਣ ਉਸ ਕੋਲ ਸਿਰਫ 6 ਸੂਰ ਬਚੇ ਹਨ, ਜਿਨ੍ਹਾਂ ਨੂੰ ਡਿਪਾਰਟਮੈਂਟ ਦੀ ਟੀਮ ਵੱਲੋਂ ਮਾਰ ਕੇ ਜ਼ਮੀਨ ਵਿੱਚ ਦੱਬ ਦਿੱਤਾ ਗਿਆ। ਸੂਰ ਪਾਲਕ ਨੇ ਦੱਸਿਆ ਕਿ ਉਸ ਦਾ ਲਗਭਗ 23 ਲੱਖ ਦਾ ਨੁਕਸਾਨ ਹੋਇਆ ਹੈ ਤੇ ਨਾਲ ਹੀ ਉਸਨੇ ਮੁਆਵਜ਼ੇ ਦੀ ਮੰਗ ਕੀਤੀ ਹੈ।
ਨਾਲਾ ਹੈ, ਉੱਦਾਂ ਧਾੜੀਵਾਲ ਫਾਰਮ ਹੈ, ਧਾੜੀਵਾਲ ਕਲੇਰ ਸਾਡਾ ਪਿੱਗ ਫਾਰਮ ਹੈ।
ਕੀ ਮਸਲਾ?
ਮਸਲਾ ਇਹੀ ਜੀ, ਅਸੀਂ ਨਾ 6 ਕੁ ਮਹੀਨੇ ਪਿੱਗ ਫਾਰਮ ਸਟਾਰਟ ਕੀਤਾ ਸੀ ਤੇ ਫਿਰ ਅਸੀਂ ਫਾਰਮ ਸਟਾਰਟ ਪਿੱਗ ਕਰਕੇ ਨਵੇਂ ਐਨੀਮਲ ਲਿਆਂਦੇ ਸਾਰਾ ਮਤਲਬ, ਤੇ ਫਿਰ ਅਸੀਂ ਥੋੜ੍ਹੇ ਜਾਨਵਰ ਪਾਏ। ਫਿਰ ਨਾ ਸਾਡੀ ਨਾ 26 ਤਰੀਕ ਦੀ ਪ੍ਰੋਬਲਮ ਆਈ ਸਾਡੇ ਫਾਰਮ ਦੇ ਵਿੱਚ। ਫਿਰ ਮੈਂ 26 ਤਰੀਕ ਨੂੰ ਇੱਦਾਂ ਗਿਆ ਇੱਥੇ ਡਾਕਟਰ ਰਣਜੀਤ ਕੋਲ, ਚਲੋ ਉਹਨਾਂ ਨੇ ਵਧੀਆ ਗਾਈਡ ਕੀਤਾ। ਫਿਰ ਉਹਨਾਂ ਨੇ ਮੈਨੂੰ ਕੋਈ ਹੱਲ ਨਹੀਂ ਇਹਦਾ ਦੱਸਿਆ ਵੀ ਕੀ ਪ੍ਰੋਬਲਮ ਆਂਦੇ ਅਸੀਂ ਹੜ੍ਹਾਂ ਦੇ ਵਿੱਚ ਬਿਜੀ ਹਾਂ ਬਹੁਤ ਜ਼ਿਆਦਾ, ਚਲੋ ਬਿਜੀ ਹੋਣਗੇ ਹੈ ਨਾ। ਤੇ ਫਿਰ ਮੈਂ ਗਿਆ 29 ਤਰੀਕ ਕਿ 30 ਤਰੀਕ ਨੂੰ ਮੈਂ ਗਿਆ ਵੇਰਕਾ ਪੋਲੀ ਕਲੀਨਿਕ 'ਤੇ। ਵੇਰਕਾ ਪੋਲੀ ਕਲੀਨਿਕ 'ਤੇ ਗਿਆ ਮੈਂ, ਉਹਨਾਂ ਨੇ ਕਿਹਾ ਵੀ ਇਹਦਾ ਕਰਾਓ, ਮਤਲਬ ਸ਼ਨੀਵਾਰ ਵੱਲੋਂ ਬੰਦ ਹੁੰਦੀ RDDL Jalandhar ਆ, ਉੱਥੇ ਸਾਰੇ ਟੈਸਟ ਹੁੰਦੇ ਆ, ਤੇ ਉਹ ਆਂਦੇ ਸ਼ਨੀ ਐਤਵਾਰ ਬੰਦ ਹੁੰਦੀ ਆ ਤੇ ਸੋਮਵਾਰ ਤੁਸੀਂ ਆਇਓ। ਫਿਰ ਮੈਂ ਕਿਹਾ, ਫਿਰ ਮੈਂ ਵੀ ਚਲੋ ਟੈਸਟ ਕਰਾ ਕੇ ਆਪਣਾ ਜੋ ਹੁੰਦਾ ਇਹਦਾ ਕਿਡਨੀ ਕੁਡਨੀ ਵਗੈਰਾ ਦਾ, ਉਹ ਮੈਂ ਸੈਂਪਲ ਰੱਖ ਲਏ ਕੋਲ ਤੇ ਘਰ ਆਣ ਕੇ ਫਰਿੱਜ 'ਚ ਲਾ ਤੇ। ਫਿਰ ਕਹਿੰਦੇ ਵੀ ਮਤਲਬ ਫਿਰ ਮੈਨੂੰ ਪਰਵਿੰਦਰ ਕੌਰ ਮੈਡਮ ਦਾ ਫੋਨ ਆਇਆ, ਕਹਿੰਦੇ ਵੀ ਆਪਣਾ ਵੀ ਤੁਸੀਂ ਸ਼ਨੀ ਐਤਵਾਰ ਨਹੀਂ ਬੰਦ ਹੁੰਦੀ, ਤੁਸੀਂ ਅੱਜ ਹੀ ਜਾਓ, ਉਹ ਦਿਨ ਐਤਵਾਰ ਹੀ। ਐਤਵਾਰ ਮੈਂ ਗਿਆ, ਫਿਰ RDDL ਲੈ ਕੇ ਮਤਲਬ ਸੈਂਪਲ ਤੇ ਮੈਂ ਦੇ ਆਇਆ ਉਹਨਾਂ ਨੂੰ। ਫਿਰ ਆਂਦੇ 3 ਦਿਨ ਤੱਕ, 3-4 ਦਿਨ ਲੱਗ ਜਾਂਦੇ, ਭੋਪਾਲ ਰਿਪੋਰਟ ਜਾਂਦੀ ਹੈ ਇਹਦੀ। ਫਿਰ 3 ਦਿਨ ਬਾਅਦ ਮੈਂ ਉਹਨਾਂ ਨੂੰ ਫੋਨ ਕਾਲ ਕੀਤੀ ਤੇ ਕਹਿੰਦੇ ਵੀ ਹਜੇ ਰਿਪੋਰਟ ਵਗੈਰਾ ਹਜੇ ਇੱਥੋਂ ਗਈ ਨਹੀਂ ਹੈਗੀ, ਇੱਥੇ ਕੋਈ ਮਕਸਦ ਸਾਡਾ ਚੱਕਰ ਪਾਣੀ ਦਾ ਪੈ ਗਿਆ, ਪਤਾ ਨਹੀਂ ਕਿੱਦਾਂ ਕੁਛ ਗੱਲ ਕੀਤੀ, ਰਿਪੋਰਟ ਹਜੇ ਇੱਥੋਂ ਤੁਰੀ ਨਹੀਂ ਹੈਗੀ। ਤੇ ਫਿਰ ਅਸੀਂ ਸਾਡੇ ਜਾਨਵਰ ਉਦੋਂ ਮਤਲਬ ਜਦੋਂ ਮੈਂ ਪੋਲੀਕਲੀਨਿਕ ਗਿਆ ਉਦੋਂ ਸਾਡੇ 30 ਜਾਨਵਰ ਮਰ ਚੁੱਕੇ ਸੀ, ਫਿਰ ਸਾਡੇ 60 ਹੋ ਗਏ, ਇੱਦਾਂ ਮਤਲਬ ਕਰਦਿਆਂ ਕਰਦਿਆਂ ਇੱਕ 203 ਜਾਨਵਰ ਮਰ ਗਏ ਸਾਡੇ, ਮਤਲਬ ਇੱਥੇ ਲਗਭਗ ਕੋਈ ਗਿਣੇ ਨਹੀਂ ਜਾਂਦੇ ਫਾਰਮ ਦੇ ਵਿੱਚ, ਤੇ ਇੰਨੇ ਜਾਨਵਰ ਮਰ ਗਏ। ਫਿਰ ਅੱਜ 10 ਤਰੀਕ ਨੂੰ ਇਹ ਸਾਰੀ ਟੀਮ ਆਈ ਸਾਡੇ ਕੋਲ, ਉਦੋਂ ਸਾਡੇ ਕੋਲ 6 ਜਾਨਵਰ ਰਹਿ ਗਏ। ਮੈਂ ਫਿਰ ਵੀ ਫੋਨ ਕਰਦਾ ਰਿਹਾ ਵੀ ਮੇਰੇ ਜਾਨਵਰ ਇੰਨੇ ਰਹਿ ਗਏ, ਇੰਨੇ ਰਹਿ ਗਏ, ਇੰਨੇ ਰਹਿ ਗਏ ਤੇ ਮੇਰਾ ਹੱਲ ਕੀਤਾ ਜਾਵੇ ਕੋਈ। ਅੱਜ 6 ਰਹਿ ਗਏ ਆ ਤੇ ਅੱਜ ਸਾਰੇ 6-7 ਰਹਿ ਗਏ ਤੇ ਅੱਜ ਸਾਰੀ ਟੀਮ ਆ ਗਈ ਕਿੱਲ ਕਰਨ ਲਈ। ਫਿਰ ਅਸੀਂ ਜੀ ਸਾਡਾ ਨੁਕਸਾਨ ਇੰਨਾ ਵੱਡਾ ਹੋ ਗਿਆ, 23-24 ਲੱਖ ਰੁਪਏ ਦਾ ਸਾਡਾ ਨੁਕਸਾਨ ਹੋ ਗਿਆ। ਅਸੀਂ 6 ਕਿੱਲ ਕਰਾਈਏ, ਸਾਡਾ ਪੁਰਾਣਾ ਮੁਆਵਜ਼ਾ ਕੋਈ ਦਿੱਤਾ ਜਾਵੇ। ਅਸੀਂ ਕਿੱਥੇ ਮਤਲਬ ਇੰਨੀ ਮਿਹਨਤ ਕੀਤੀ ਆ, ਸਾਰਾ ਕੁਝ ਕੀਤਾ ਆ, ਸਾਡੀ ਕਿਸੇ ਡਾਕਟਰ ਨੇ ਕਿਸੇ ਨੇ ਸੁਣਵਾਈ ਨਹੀਂ ਕੀਤੀ। ਐਂਡ ਹੋ ਗਿਆ ਜਦੋਂ, ਉਦੋਂ ਸਾਰੇ ਹੀ ਆ ਗਏ ਕੋਲ, ਸਾਰੇ ਟੀਮ ਆ ਗਈ, ਸਾਰੇ ਮਤਲਬ ਜਿੰਨੇ ਡਾਕਟਰ ਏਰੀਏ ਦੇ ਸਾਰੇ ਆ ਗਏ, ਪੁਲਿਸ ਆਈ ਵੀ ਕਿੱਲ ਕਰਨੇ, ਕਿੱਲ ਨਹੀਂ ਕਰਨ ਦਿੰਦੇ, ਕਿੱਲ ਕਿੱਦਾਂ ਕਰਨ ਦਈਏ। 22 ਲੱਖ ਰੁਪਏ ਦਾ ਨੁਕਸਾਨ ਆ ਤੇ ਕਿੱਦਾਂ ਬੰਦਾ ਇਹ 6000 ਰੁਪਏ ਦਾ ਇੱਕ 3000 ਰੁਪਏ ਦਾ ਪਿਗਲਟ ਆਪਾਂ ਕਿੱਦਾਂ ਦੇ ਦਈਏ ਇੱਕ।
ਕਿਲ ਕਰਕੇ। ਇਹੀ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਕੋਈ ਹੱਲ ਕਰਾਇਆ ਜਾਏ, ਮਿਹਨਤ ਕੀਤੀ ਆ।
ਕਿਹਨੂੰ ਦੋਸ਼ੀ ਸਮਝਦੇ ਜੇ?
ਅਸੀਂ ਦੋਸ਼ੀ ਹੁਣ ਆਪਾਂ ਪ੍ਰਸ਼ਾਸਨ ਨੂੰ ਕਹਿ ਸਕਦੇ ਹਾਂ ਦੋਸ਼ੀ, ਵੀ ਜਿਵੇਂ ਸਾਡਾ ਹੱਲ ਹੀ ਨਹੀਂ ਹੋਇਆ, ਰਿਪੋਰਟ ਬਹੁਤ ਦਿਨਾਂ ਬਾਅਦ ਆਈ, ਰਿਪੋਰਟ ਦਾ ਹੱਲ ਹੋਣਾ ਚਾਹੀਦਾ।
ਪ੍ਰਸ਼ਾਸਨ ਦੋਸ਼ੀ ਹੈ?
ਜਦੋਂ ਬਿਮਾਰੀ ਤੁਰ ਪਈ ਆ, ਰਿਪੋਰਟ ਬਹੁਤ ਜਲਦ ਤੋਂ ਜਲਦ ਆਉਣੀ ਚਾਹੀਦੀ ਆ ਵੀ ਅਗਲੇ ਦੇ ਪ੍ਰੋਬਲਮ ਹੈ, ਇੱਥੋਂ ਦੇ ਡਾਕਟਰਾਂ ਨੂੰ ਅਲਰਟ ਕਰਨਾ ਚਾਹੀਦਾ ਵੀ ਇੱਥੇ ਆਓ, ਇਹਦਾ ਵੇਖੋ ਕੀ ਮਕਸਦ ਆ, ਕੀ ਟੀਕੇ ਇੰਜੈਕਸ਼ਨ ਜੋ ਵੀ, ਚਲੋ ਇੰਜੈਕਸ਼ਨਾਂ ਦੇ ਬਣੇ ਨਹੀਂ ਆ AFC ASF ਦੇ, ਪਰ ਇੱਥੇ ਆਉਣਾ ਚਾਹੀਦਾ ਆ। ਮੇਰੀ ਸਹਾਇਤਾ ਕੋਈ ਡਾਕਟਰ ਨਹੀਂ ਆਇਆ, ਸਾਰੇ ਡਾਕਟਰ ਅੱਜ ਆਏ ਜੇ, ਪਹਿਲਾਂ ਕੋਈ ਡਾਕਟਰ ਇੱਥੇ ਵੜਿਆ ਨਹੀਂ ਆ, ਕਿਸੇ ਨੇ ਹੈਲਪ ਨਹੀਂ ਕੀਤੀ ਆਣ ਕੇ, ਕੁਛ ਵੀ ਨਹੀਂ। ਅਤੇ ਬਸ ਇੱਕੋ ਗੱਲ, ਹੜ੍ਹ ਪੀੜਤਾਂ ਲਈ, ਹੜ੍ਹ ਪੀੜਤਾਂ ਲਈ। ਸਾਡਾ ਵੀ ਬਹੁਤ ਨੁਕਸਾਨ ਹੋ ਗਿਆ ਆ ਅਤੇ ਸਾਡੀ ਵੀ ਥੋੜ੍ਹੀ ਇਹਨਾਂ ਨਾਲ ਨਾਲ ਹੜ੍ਹ ਪੀੜਤਾਂ ਦੇ ਨਾਲ ਨਾਲ ਸਾਡੀ ਵੀ ਸਹਾਇਤਾ ਕਰਨੀ ਚਾਹੀਦੀ ਸੀ। ਬਸ ਇਹੀ ਸਾਡੀ ਬੇਨਤੀ ਜੇ। ਪ੍ਰਵਾਨ ਮੰਗ ਇਹੀ ਵੀ 23-24 ਲੱਖ ਦਾ 210 ਐਨੀਮਲ ਸਾਡੇ ਮਰ ਗਏ ਆ ਅਤੇ ਸਾਡਾ ਇਹ ਹੱਲ ਕੀਤਾ ਜਾਵੇ ਅਤੇ ਸਾਨੂੰ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇ ਜੋ ਵੀ ਆ।
ਹੁਣ ਕੀ ਮੰਗ ਹੈ ਤੁਹਾਡੀ? ਅੱਛਾ ਜੀ।
ਹਾਂਜੀ।
ਤੇ ਜੇ ਨਹੀਂ ਹੱਲ ਹੁੰਦਾ ਤੇ ਤਾਂ ਕੀ ਕਰੋਗੇ ਅੱਗੇ, ਕੀ ਸਟੈਪ ਹੋਊਗਾ ਤੁਹਾਡਾ?
ਬਸ ਇਹੀ ਜੇ ਹੁਣ ਤਾਂ ਇਹਨਾਂ ਦੀ ਆ, ਫਿਰ ਪ੍ਰਸ਼ਾਸਨ ਕੀ ਕਰਦਾ ਜੇ, ਇਹਨਾਂ 'ਤੇ ਚਾਹੀਦਾ ਆ ਵੀ ਇੱਦਾਂ ਕਿਸੇ ਦਾ ਸਾਥ ਦੇਣਾ ਚਾਹੀਦਾ ਆ।
ਫਸਲਾਂ ਤੋਂ ਕਹਿੰਦੇ ਹਟ ਕੇ ਲੱਗੋ, ਜੇ ਲੱਗੇ ਆ ਤੇ ਕੋਈ ਪ੍ਰਸ਼ਾਸਨ ਸਾਥ ਨਹੀਂ ਦਿੰਦਾ।
ਸਹੀ ਗੱਲ ਜੀ। ਹਾਂ, ਮੇਰੇ ਆਪ 7 ਬੈਂਡ ਆਏ ਆਈਲੈਟਸ ਦੇ ਵਿੱਚੋਂ। ਮੈਂ ਆਪ ਸੋਚਿਆ ਵੀ ਚਲੋ ਪਿੱਗ ਫਾਰਮ ਕਰਦੇ ਹਾਂ, ਬਾਹਰ ਕਿਉਂ ਜਾਣਾ, ਚਲੋ ਇੱਥੇ ਮਿਹਨਤ ਕਰਦੇ ਹਾਂ ਆਪਣੀ। ਪਰ ਇੱਥੇ ਕੋਈ ਸੁਣਵਾਈ ਨਹੀਂ ਜੇ, ਕੋਈ ਡਾਕਟਰ ਨਹੀਂ ਜੇ ਸੁਣਦਾ, ਕੋਈ ਟੀਮ ਨਹੀਂ ਜੇ ਸੁਣਦੀ, ਆਣ ਕੇ ਬਸ ਤਰਲੇ ਕੱਢਣੇ ਜੇ, ਟੀਕਾ ਦੱਸ ਦਿਓ, ਉਹ ਕਰ ਦਿਓ, ਉਹ ਕਰ ਦਿਓ। ਇੱਥੋਂ ਤੱਕ ਕਿ ਡਾਕਟਰ ਕਹਿੰਦੇ ਆ ਵੀ ਸਾਨੂੰ ਸੂਰਾਂ ਬਾਰੇ ਸਮਝ ਹੀ ਨਹੀਂ ਆ। ਵੈਟਰਨਰੀ ਦੇ ਡਾਕਟਰ ਹੋਣ, 70-80 ਹਜ਼ਾਰ ਤਨਖਾਹਾਂ ਲੈਂਦੇ ਆ, ਸੂਰਾਂ ਦੀ ਸਮਝ ਕਿਹਨੂੰ ਹੋਊਗੀ ਫਿਰ? ਸੋ ਹਲਵਾਈਆਂ ਨੂੰ ਤਾਂ ਸਮਝ ਨਹੀਂ ਆਉਣੀ, ਸਮਝ ਡਾਕਟਰਾਂ ਨੂੰ ਹੀ ਹੋਣੀ ਡਾਕਟਰ ਸੂਰਾਂ ਦੇ ਬਾਰੇ। ਵੀ ਜਾਂ ਮੈਂ ਕਿਸੇ ਰੈਸਟੋਰੈਂਟ 'ਤੇ ਪੁੱਛ ਲਾਂ ਜਾ ਕੇ, ਮੈਨੂੰ ਸੂਰਾਂ ਦਾ ਦੱਸੋ, ਡਾਕਟਰ ਕਹਿੰਦੇ ਵੀ ਸਾਨੂੰ ਸਮਝ ਹੀ ਨਹੀਂ ਜੇ ਸੂਰਾਂ ਬਾਰੇ।
ਫਾਰਮ ਦੇ ਵਿੱਚ ਪਾਓਗੇ ਫੇਰ ਸੂਰ ਕੀ ਜਾਂ ਕਿਸ ਤਰ੍ਹਾਂ?
ਕਿੱਥੇ ਇੰਨਾ ਨੁਕਸਾਨ ਸਾਡਾ ਹੋ ਗਿਆ ਜੇ, ਜੇ ਪਹਿਲਾਂ ਕੋਈ ਹੱਲ ਹੋਊਗਾ, ਅਵਲ ਤੇ ਹੋਣਾ ਨਹੀਂ। ਹੁਣ ਫਾਰਮ ਵੀ ਸਾਡੇ ਕਹਿੰਦੇ 6 ਮਹੀਨੇ ਤੁਹਾਡਾ ਫਾਰਮ ਬੰਦ ਰਹਿਣਾ ਹੈ ਜੀ। ਅਸੀਂ ਰਾਖੀ ਇੱਕ ਦਿਨ ਬੰਦਾ ਕਿਤਨਾ ਰਾਖੀ, 6 ਮਹੀਨੇ ਹੀ ਮੁਫਤ ਦੀ ਰਾਖੀ ਕਿੱਦਾਂ ਰੱਖ ਸਕਦੇ? ਇੰਨਾ ਤਗੜਾ ਪ੍ਰੋਜੈਕਟ ਤੋਰ ਕੇ 22-23 ਲੱਖ ਰੁਪਈਆ ਸਾਰਾ ਸ਼ੈੱਡ 'ਤੇ ਲਾ ਕੇ, 12-13 ਉਹ ਲਾਇਆ, ਜਾਨਵਰ ਪਾਏ, ਅਤੇ ਅਸੀਂ ਕਿੱਦਾਂ ਮਤਲਬ 6 ਮਹੀਨੇ ਫਾਰਮ ਹੀ ਬੰਦ ਕਰ ਦਈਏ ਫਿਰ? ਜਾਂ ਉਹ ਜੇ ਸਾਰਾ ਲਹੂ ਲੁਹਾਨ ਸ਼ੈੱਡ ਖਿਲ ਰਿਹਾ ਕਿ ਜੀ ਤੁਹਾਡਾ ਸੈਨੀਟਾਈਜ਼ ਕਰਕੇ ਜਾਣਾ ਹੈ, ਅੰਦਰ ਵੇਖ ਸਕਦੇ ਸਾਰਾ ਲਹੂ ਲਹੂ ਜੇ, ਕੋਈ ਸਫਾਈ, ਬਸ ਇੱਕ ਫੋਰਮੈਲਿਟੀ ਸਾਰੀ ਪੂਰੀ ਹੋਈ ਹੈ ਬਸ।
ਇਹ ਡਾਕਟਰ ਜ਼ਿੰਮੇਵਾਰ ਸਾਰੇ ਨੇ?
ਹਾਂਜੀ, ਕਹਿ ਸਕਦੇ ਡਾਕਟਰ ਵੀ, ਅਤੇ ਬਾਕੀ ਚਲੋ ਠੀਕ ਹੈ, ਇਹਨਾਂ 'ਤੇ ਕਰਨਾ ਚਾਹੀਦਾ ਹੱਲ ਸਾਡਾ ਅਤੇ ਵਧੀਆ।
ਬਿਮਾਰੀ ਹੈ ਕੀ, ਪਤਾ ਨਹੀਂ ਲੱਗਾ?
ਨਹੀਂ, ਬਿਮਾਰੀ ਤਾਂ ਪਹਿਲਾਂ ਤਾਂ ਚਲੋ ਪਤਾ ਨਹੀਂ ਸੀ, ਫਿਰ ਇਹਨਾਂ ਦੇ ਡਾਕਟਰਾਂ ਦੇ ਮਿੰਨਤ ਤਰਲੇ ਕੀਤੇ, ਰਿਕੁਐਸਟ ਕੀਤੀ, ਇਹਨਾਂ ਨੇ ਚਲੋ ਕੀਤਾ ਹੈ, ਭੋਪਾਲ ਰਿਪੋਰਟ ਘੱਲੀ। ਹੁਣ ਬਿਮਾਰੀ ਸਾਨੂੰ ਕੱਲ੍ਹ ਰਾਤੀ ਪਤਾ ਲੱਗੀ ਵੀ ASF virus ਆਇਆ ਕੋਈ, ਇੱਦਾਂ ਦਾ ਕੁਛ ਆਇਆ ਹੈ।
ਅੱਛਾ।
ਅਤੇ ਅਸੀਂ ਚਲੋ ਆਖਿਆ ਵੀ ਸਾਨੂੰ ਚਲੋ ਜੋ ਪੁਰਾਣੇ ਮਰੇ ਉਹਨਾਂ ਦਾ ਵੀ ਕੋਈ ਮੁਆਵਜ਼ਾ ਦਿੱਤਾ ਜਾਵੇ। ਚਲੋ ਇਹਨਾਂ ਆਂਦੇ ਵੀ ਨਹੀਂ, ਜੋ ਸਾਨੂੰ 6 ਬੱਚੇ ਤੁਹਾਡੇ ਰਹਿ ਗਏ ਫਾਰਮ ਦੇ ਵਿੱਚ, ਛੇਆਂ ਦਾ ਹੀ ਮਿਲਣਾ ਹੈ।
ਇੱਦਾਂ ਦਾ ਕੋਈ ਇਲਾਜ ਨਹੀਂ ਹੈਗਾ ਇਸ ਬਿਮਾਰੀ ਦਾ?
ਨਹੀਂ, ਇਲਾਜ ਨਹੀਂ ਜੇ ਇਹਦਾ ਆਂਦੇ ਹੈਗਾ ਕੋਈ, ਇੰਜੈਕਸ਼ਨ ਵੀ ਨਹੀਂ ਜੇ ਬਣਿਆ ਅਜੇ ਤੱਕ।
ਤੁਹਾਨੂੰ ਪਹਿਲਾਂ ਨਹੀਂ ਗਾਈਡ ਕੀਤਾ ਗਿਆ ਕੋਈ ਇਹੋ ਜਿਹੀਆਂ ਬਿਮਾਰੀਆਂ ਹੁੰਦੀਆਂ?
ਪਹਿਲਾਂ ਗਾਈਡ ਕੀਤਾ, ਆਂਦੀਆਂ ਆਂਦੇ ASF ਆਂਦੀ ਆ, ਪਰ ਬਹੁਤ ਬਾਇਓ ਸਿਕਿਉਰਿਟੀ ਰੱਖੋ, ਬਹੁਤ ਜ਼ਿਆਦਾ ਰੱਖੀ ਆ। ਅਤੇ ਇਹ ਤਾਂ ਚਲੋ ਕੁਦਰਤ ਦੇ ਰੱਬ ਦੇ ਰੰਗ ਜੇ, ਤੇ ਬਾਕੀ ਇਹਨਾਂ ਦਾ ਫਰਜ਼ ਆ ਵੀ ਸਾਡੇ ਨਾਲ ਸਾਥ ਦਿਓ, ਤੇ ਸਾਥ ਦਿੰਦੇ ਨਹੀਂ ਆ। ਬਸ 6 ਰਹਿ ਗਏ ਆ, ਛੇਆਂ ਦੇ ਹੀ ਪੈਸੇ ਮਿਲਣੇ। ਦੱਸੋ ਜੀ, ਅਸੀਂ ਛੇ ਬੱਚਿਆਂ ਐਡਾ ਫਾਰਮ ਪਾ ਕੇ ਛੇਆਂ ਬੱਚਿਆਂ ਦਾ ਕੀ ਲਵਾਂਗੇ? ਸਾਨੂੰ ਤਾਂ ਆਪ ਦੁੱਖ ਹੋਇਆ, ਸਾਡੇ ਸੂਰ ਕਿੱਲ ਹੋਏ। ਚਲੋ ਬਿਮਾਰੀ ਕਰਨੇ ਚਾਹੀਦੇ ਸੀ, ਕਿੱਲ ਹੋਏ, ਪਰ ਜਿਹੜੇ 190, 203 ਜਾਨਵਰ ਜਿਹੜੇ ਹੋਏ ਆ ਬਿਮਾਰ, ਉਹਦਾ ਕਿੱਥੇ ਆ? ਕਿਹੜੀ ਟੀਮ ਆਈ ਸਾਡੇ ਨਾਲ ਵੀ ਹੈਲਪ ਕਰਾਉਣ ਜਾਂ ਤੇਰੇ ਇੰਜੈਕਸ਼ਨ ਲਵਾਈਏ ਤੇਰੇ ਨਾਲ? ਕੁਛ ਨਹੀਂ ਆਇਆ। ਹੁਣ ਸਾਰੇ ਆਏ ਆ, ਜਦੋਂ ਮਗਰੋਂ ਪੂਰਾ ਧੱਕਾ ਜ਼ੋਰ ਵੱਜਾ ਵੀ ASF virus ਚਾਹੀਏ, ਉਦੋਂ ਸਾਰੇ ਆਏ ਆ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜੀ ਬਿਮਾਰੀ ਫੈਲੀ ਤੇ ਕੀ ਇਹਦੇ ਸੁਝਾਅ ਪਾਣ?
ਜੀ, ਮੇਰਾ ਨਾਮ ਡਾਕਟਰ ਰਵਿੰਦਰ ਸਿੰਘ ਕੰਗ ਹੈ ਜੀ, ਮੈਂ ਅਸਿਸਟੈਂਟ ਡਾਇਰੈਕਟਰ ਹਾਂ। ਤੇ ਇਹ ਜਿਹੜੀ ਬਿਮਾਰੀ ਸੂਰਾਂ ਦੇ ਵਿੱਚ ਫੈਲੀ ਹੈ, ਇਹਦਾ ਨਾਮ ਅਫਰੀਕਨ ਸਵਾਈਨ ਫੀਵਰ ਹੈ। ਇਹ ਸੂਰਾਂ ਦੀ ਇੱਕ ਵਾਇਰਲ ਬਿਮਾਰੀ ਹੈ ਜਿਸ ਦਾ ਕੋਈ ਇਲਾਜ ਨਹੀਂ ਹੈ, ਪਰ ਇਹ ਇਨਸਾਨਾਂ ਨੂੰ ਨਹੀਂ ਹੁੰਦੀ, ਇਹ ਸੂਰਾਂ ਨੂੰ ਇਫੈਕਟ ਕਰਦੀ ਹੈ ਤੇ ਇਹ ਇਸ ਇਲਾਕੇ ਦੇ ਵਿੱਚ ਬਿਮਾਰੀ ਰਿਪੋਰਟ ਹੋਈ ਹੈ।
ਕਿੰਨੇ ਸੂਰ ਹੈ, ਕਿਹੜਾ ਫਾਰਮ ਹੈ ਤੇ ਕੀ ਕੀਤੀ ਜਾ ਰਹੀ ਸਾਵਧਾਨੀ?
ਇਹ ਧਾਲੀਵਾਲ ਕਲੇਰ ਪਿੰਡ ਆ ਜਿਹੜਾ, ਉੱਥੇ ਇਹ ਰਿਪੋਰਟ ਹੋਈ ਹੈ। ਉੱਥੇ 6 ਸੂਰ ਨੇ ਉਸ ਫਾਰਮ ਵਿੱਚ। ਇਹਦੀ ਸਾਵਧਾਨੀ ਇਹ ਹੈ ਕਿ ਇਹ ਕਿਉਂਕਿ ਇਹ ਬਿਮਾਰੀ ਅੱਗੇ ਨਾ ਸੂਰਾਂ ਦੇ ਵਿੱਚ ਫੈਲ ਜਾਵੇ, ਉਸ ਇਲਾਕੇ ਦੇ ਵਿੱਚ ਜਿਹੜਾ ਸੂਰ ਜਿਨ੍ਹਾਂ ਨੂੰ ਬਿਮਾਰੀ ਹੋਈ ਹੈ, ਉਹਨਾਂ ਨੂੰ ਉਸੇ ਫਾਰਮ ਦੇ ਵਿੱਚ ਮਾਰ ਕੇ ਦਫਨਾਇਆ ਜਾਂਦਾ ਤੇ ਜਿਹੜਾ ਫਾਰਮ ਹੈ ਉਹਨੂੰ ਸੈਨੀਟਾਈਜ਼ ਕੀਤਾ ਜਾਂਦਾ ਤੇ ਉਹਨੂੰ ਸੀਲ ਕੀਤਾ ਜਾਂਦਾ ਤੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਹੈ ਜਿਹੜੀ ਉਹ ਸੂਰਾਂ ਦੀ ਜਿਹੜਾ ਸੇਲ ਪਰਚੇਜ ਬੰਦ ਕੀਤੀ ਜਾਂਦੀ ਹੈ, ਸਰਵੇਲੈਂਸ ਕੀਤਾ ਜਾਂਦਾ ਤਾਂ ਕਿ ਬਿਮਾਰੀ ਅੱਗੇ ਸੂਰਾਂ ਨੂੰ ਨਾ ਫੈਲ ਜਾਏ।
ਇਸ ਏਰੀਏ ਦੇ ਵਿੱਚ ਕੀ ਸਾਵਧਾਨੀਆਂ ਵਰਤੀਆਂ ਜਾ ਰਹੀਆਂ ਤੇ ਕੀ?
ਇਸ ਏਰੀਏ ਦੇ ਵਿੱਚ ਜੀ ਨੋਟੀਫਿਕੇਸ਼ਨ ਹੋ ਚੁੱਕੀ ਹੈ। ਇਸ ਏਰੀਏ ਦੇ ਵਿੱਚ ਜਿਹੜੇ ਉਸ ਸੂਰ ਨੇ ਉਹਨਾਂ ਨੂੰ ਮਾਰ ਕੇ ਦਫਨਾਇਆ ਜਾ ਰਿਹਾ ਇਸ ਵੇਲੇ ਤੇ ਫਾਰਮ ਨੂੰ ਸੈਨੀਟਾਈਜ਼ ਕੀਤਾ ਜਾਏਗਾ ਅੱਜ ਤੇ ਇੱਥੋਂ ਜਿਹੜੀ ਸੇਲ ਪਰਚੇਜ ਹੈ ਸਰਵੇਲੈਂਸ ਕੀਤਾ ਜਾਏਗਾ ਸਾਡੀਆਂ ਟੀਮਾਂ ਵੱਲੋਂ ਕਿ ਹੋਰ ਤੇ ਨਹੀਂ ਨਿਸ਼ਾਨੀਆਂ, ਤੇ ਉਹਨਾਂ ਦੇ ਸੈਂਪਲ ਨੇ ਜਿਹੜੇ ਉਹ ਵੀ ਟੈਸਟ ਵਾਸਤੇ ਭੇਜੇ ਜਾਣਗੇ ਤੇ ਸੂਰਾਂ ਦੀ ਜਿਹੜੀ ਇੱਥੋਂ ਸੇਲ ਪਰਚੇਜ ਆ ਉਹ ਬੈਨ ਕੀਤੀ ਗਈ ਹੈ।
ਕੁਝ ਲੋਕ ਮੀਟ ਵੀ ਖਾਂਦੇ ਆ, ਉਹਨਾਂ ਤੇ ਕੋਈ ਅਸਰ ਨਹੀਂ ਹੋਏਗਾ ਮਨੁੱਖੀ ਜੀਵਨ ਤੇ?
ਦੇਖੋ, ਇਹ ਜਿਹੜੀ ਬਿਮਾਰੀ ਹੈ ਕਿਉਂਕਿ ਇਹ ਇਨਸਾਨਾਂ ਦੀ ਨਹੀਂ ਹੈ, ਇਹ ਇਕੱਲੇ ਸੂਰਾਂ ਦੀ ਬਿਮਾਰੀ ਹੈ, ਇਸ ਕਰਕੇ ਇਹਦੇ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਦੂਸਰਾ ਜਿਹੜਾ ਇਸ ਏਰੀਏ ਦੇ ਵਿੱਚ ਸੂਰ ਇਨਫੈਕਟਡ ਨੇ ਉਹਨਾਂ ਨੂੰ ਮਾਰ ਕੇ ਦਫਨਾ ਦਿੱਤਾ ਗਿਆ, ਇਸ ਕਰਕੇ ਉਹਨਾਂ ਦਾ ਇੱਥੋਂ ਮੀਟ ਹੈ ਜਿਹੜਾ ਅੱਗੇ ਇੱਧਰ ਉੱਧਰ ਨਹੀਂ ਵਿਕੇਗਾ। ਤੇ ਦੂਸਰਾ ਇਹ ਹੈ ਕਿ ਇਸ ਫਾਰਮ ਚੋਂ ਇਨਸਾਨ ਕਿਸੇ ਹੋਰ ਫਾਰਮ 'ਚ ਚਲਾ ਜਾਂਦਾ ਜਾਂ ਸੂਰ ਚਲਾ ਜਾਂਦਾ ਤੇ ਫਿਰ ਉਹਨਾਂ ਨੂੰ ਅੱਗੇ ਇਨਫੈਕਟ ਹੋ ਉਹ ਫਾਰਮ ਇਨਫੈਕਟ ਹੋ ਸਕਦੇ ਆ, ਪਰ ਇਹ ਬਿਮਾਰੀ ਨਾ ਫੈਲੇ ਇਸ ਕਰਕੇ ਇਹ ਸਾਰਾ ਨੋਟੀਫਿਕੇਸ਼ਨ ਇੱਥੇ ਕਰ ਦਿੱਤਾ ਗਿਆ ਹੈ।
ਆਮ ਲੋਕਾਂ ਨੂੰ ਕਹਿਣਾ ਚਾਹੁੰਦੇ?
ਆਮ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਇਹਦਾ ਬਿਮਾਰੀ ਦਾ ਹੜ੍ਹ ਨਾਲ ਕੋਈ ਸੰਬੰਧ ਨਹੀਂ ਹੈ। ਇਹ ਬਿਮਾਰੀ ਬਿਨਾਂ ਹੜ੍ਹਾਂ ਤੋਂ ਵੀ ਸਾਡੇ ਇੱਧਰ ਉੱਧਰ ਫਾਰਮਾਂ ਤੇ ਇੱਕਾ ਦੁੱਕਾ ਰਿਪੋਰਟ ਹੁੰਦੀ ਹੈ। ਜਿੱਥੇ ਕਿਤੇ ਵੀ ਰਿਪੋਰਟ ਹੁੰਦੀ ਹੈ, ਉੱਥੇ ਇਹੀ ਸੇਮ ਸਾਵਧਾਨੀਆਂ ਜਿਹੜੀਆਂ ਅਪਣਾਈਆਂ ਜਾਂਦੀਆਂ ਨੇ। ਉੱਥੋਂ ਸੂਰਾਂ ਦੀ ਸੇਲ ਪਰਚੇਜ਼ ਰੋਕੀ ਜਾਂਦੀ ਹੈ ਤੇ ਸੂਰਾਂ ਨੂੰ ਉੱਥੇ ਮਾਰ ਕੇ ਦਫਨਾਇਆ ਜਾਂਦਾ ਤੇ ਇਹ ਉਹੀ ਬਿਮਾਰੀ ਹੈ ਜਿਹੜੀ ਬਾਕੀ ਹੁੰਦੀ ਹੈ ਤੇ ਇਹਦਾ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਇਹ ਇਨਸਾਨਾਂ ਦੀ ਬਿਮਾਰੀ ਨਹੀਂ ਹੈ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।